ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਛੋਟੀ ਚੱਕ ਕੇ ਲਿਆ ਕੇ
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸ਼ੇਰਪੁਰ ਕਲਾਂ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਅੱਠ, ਜਿਨ੍ਹਾਂ 'ਚੋਂ ਛੇ ਮੱਝਾਂ ਨੇ ਤੇ ਦੋ ਗਾਵਾਂ ਨੇ।
ਡੰਡੇ ਨਾਲ ਹੱਥ ਲਿਆ।
ਵਿੱਚ ਸੂਏ ਸਵਾਏ ਨਗ ਵੀ ਆ, ਗੱਬਣ ਵੀ ਆ ਜੀ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਵੀਰੇ ਸੂਆ ਸਵਾਇਆ ਨਗ ਹੁੰਦਾ ਉਹਦੀ ਤੁਸੀਂ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦੇ ਹੁੰਦੇ ਆ, ਤੇ ਜਿਹੜਾ ਕੋਈ ਗੱਭਣ ਨਗ ਹੋਊਗਾ ਤੁਸੀਂ ਆਪਦੀ ਪਾਸ ਕਰ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਜਗਜੀਤ ਆ, ਪਿੰਡ ਸ਼ੇਰਪੁਰ ਕਲਾਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਛਿਹੱਤਰ ਉੱਨੀ ਚਾਰ ਛਿਹੱਤਰ ਬਾਹਠ ਅੱਠ ਬੱਤੀ ਦਸ ਜ਼ੀਰੋ ਛਿਆਹਠ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਆਪਣੇ ਕੋਲ ਹਰ ਵਕਤ ਹੀ ਮੱਝਾਂ ਅਵੇਲੇਬਲ ਹੁੰਦੀਆਂ? ਮੱਝਾਂ ਗਾਈਆਂ?
ਹਾਂਜੀ ਵੀਰੇ, ਹਰ ਵਕਤ ਪੰਜ ਛੇ ਮਈਆਂ ਆਉਂਦੀਆਂ, ਪੰਜ ਛੇ ਹੀ ਗਾਈਆਂ ਹੁੰਦੀਆਂ।
ਠੀਕ ਹੈ ਜੀ, ਗੱਭਣ ਵੀ ਹੁੰਦੇ, ਸੂਏ ਵੀ ਨਗ ਹੁੰਦੇ।
ਹਾਂਜੀ, ਸੂਏ ਵੀ ਹੁੰਦੇ ਜੀ।
ਠੀਕ ਆ। ਇਹ ਕਿੰਨੇ ਕਿਲੋ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ ਕੋਲ ਮੱਝ ਗਾਂ?
ਵੀਰੇ ਦਸ ਕਿਲੋ ਤੋਂ ਲੈ ਕੇ ਅਠਾਰਾਂ ਉੱਨੀ ਕਿਲੋ ਤੱਕ ਮੈਂ ਤਿਆਰ ਆ।
ਤਿਆਰ ਹੈ ਜੀ।
ਹਾਂਜੀ,
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਵੀਰੇ?
ਇਹ ਤਾਂ ਸੂਈ ਤੋਂ ਹੀ ਕਰ ਲੈਨੇ ਵੀਰੇ।
ਠੀਕ ਹੈ ਵੀਰੇ, ਸੂਈ ਤੋਂ ਸ਼ੁਰੂ ਕਰਦੇ ਆ।
ਖੋਲ ਮੈਂ।
ਸੂਆ ਕਿੰਨਵਾਂ ਜੀ?
ਇਹ ਸੂਆ ਤੀਜਾ ਵੀਰੇ ਇਹਦਾ, ਇਹਨੂੰ ਆ ਚੌਥਾ ਦੇਣਾ ਸੂਈ ਨੂੰ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟੀ ਆ ਵੀਰੇ।
ਕੱਟੀ ਹੈ ਜੀ। ਠੀਕ ਆ।
ਹਾਂਜੀ, ਮੈਂ ਕਹਾ ਫੁੱਲ ਗਾਰੰਟੀ ਆ ਵੀਰੇ।
ਤੇ ਜੇਰ ਜੱਪੇ ਦੀ ਸਾਫ ਆ ਜੀ? ਫੁੱਲ ਗਾਰੰਟੀ ਹੈ। ਕਿੰਨਾ ਦੁੱਧ ਆ ਕਿ ਬੋਲਾ ਵੀਰੇ ਹੁਣ?
ਵੀਰੇ ਬੋਲਾ ਇਸ ਲਈ ਦਸ ਕਿਲੋ ਐਨ ਕੰਡੇ ਵਾਲਾ ਤਿਆਰ ਆ, ਜਿਹੜਾ ਮਰਜ਼ੀ ਵੀਰ ਭਾਵੇਂ ਚਾਰ ਡੰਗ ਚੋਲੇ ਆਪਣੇ ਘਰੇ, ਐਨ ਮੈਂ ਕਿਹਾ ਗਾਰੰਟੀ ਕਰਕੇ ਜੀ।
ਆਪਣੇ ਘਰੇ ਤਸੱਲੀ ਕਰਕੇ ਲੈ ਜਾ। ਠੀਕ ਹੈ, ਸੀਲ ਸਲੱਗ ਫੁੱਲ ਆ ਜੀ।
ਮੈਂ ਕਿਹਾ ਇੱਕ ਨੰਬਰ ਆ ਜੀ।
ਤੋੜ ਕੇ ਦਿਖਾ ਦੀ ਵੀਰੇ।
ਤੋਰ ਝੋਟੀ ਖੋਲ
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂਈ ਆ, ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ। ਕੱਦ ਕਾਠ ਪੂਰਾ ਚੰਗਾ ਜੀ, ਦਸ ਕਿਲੋ ਨੈਟ ਬੋਲੀ ਤਿਆਰ ਆ।
ਲੈ ਲੈ ਗਾਂ
ਕੋਈ ਵੀ ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਗੋਲ ਪੈਠ ਪੂੜਾ, ਥਣਾ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਬਾਕੀ ਵੀਰੇ ਕੱਦ ਵੈਡ ਵਾਲੀ ਮੱਝ ਆ, ਕੋਈ ਐ ਛੋਟੀ ਮੰਨ ਕੇ ਨਾ ਆਵੇ।
ਅੰਦਰ ਕੇ ਬਾਹਰ।
ਕਿੰਨਾ ਪਿਆਜੂ ਕਰਮ ਵਾਲੀ ਜੀ?
ਵੀਰੇ ਦੁੱਧ ਦੇ ਦੂਗੀ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਐਨ ਪੂਰਾ।
ਫੁੱਲ ਹੀ ਜੀ। ਠੀਕ ਆ ਜੀ,
ਹਾਲੇ ਚੌਥਾ ਦੇਣਾ, ਦਸ ਕਿਲੋ ਐਨ ਕੰਡੇ ਵਾਲਾ ਤਿਆਰ ਆ ਬੋਲਾ।
ਠੀਕ ਆ। ਦਸ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਸੋਲਾਂ, ਠੀਕ ਹੈ ਜੀ, ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਦੇ ਜੂ।
ਸਾਜਰੇ ਦੀ ਖਾਲੀ ਕੀਤੀ ਜਮਾ ਐਨ।
ਬਾਕੀ ਵੀਰੇ ਵੱਡੀ ਆ ਮੱਝ, ਹੱਕ ਵੀ ਆ ਦੇਣ ਦਾ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਫੋੜ ਸ਼ੰਗ ਭੂਰਾ ਵੀ ਨਹੀਂ। ਬਾਕੀ ਵੀਰੇ ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ।
ਮੈਂ ਗਿੱਲਾ ਨਾੜੂਗਾ ਵੀਰੇ।
ਬੱਚੇ ਦਾ ਆਪਾਂ ਨਾੜੂਆ ਵੀ ਦਿਖਾ ਦਿੰਨੇ ਆ ਜੀ। ਲਓ ਜੀ, ਕਰੋ ਚੈੱਕ। ਕਹਿਣ ਦੀ ਗੱਲ ਨਹੀਂ ਗੀ, ਜਿਹੜੇ ਓਰੀਜਨਲ ਤਿੰਨ ਤੋਂ ਚਾਰ ਦਿਨ ਹੋਏ ਆ। ਬਾਕੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਵੀਰੇ ਬਸ ਦੇਣ ਵਾਲੇ ਮੁੱਲ ਹੀ ਕਰਨੇ ਆਪਾਂ, ਬਸ ਇੱਕ ਪੈਂਤੀ ਦੀ ਮੈਂ ਦੇਵਾਂਗੇ ਆਪਾਂ ਜੀ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਹੈ ਜੀ, ਹੋ ਜੂ ਮਾਨਤਾਨ ਜੀ। ਠੀਕ ਹੈ ਜੀ। ਯੈਸ ਨੋ ਬਾਈ ਕਹਿੰਦਾ ਇੱਕ ਲੱਖ ਪੈਂਤੀ ਹਜ਼ਾਰ ਦੀ ਦੇਣ ਲੈਣ ਵਾਲੇ ਮੁੱਲ ਹੀ ਆ, ਜਾਇਜ਼ ਡਿਮਾਂਡ ਆ। ਕੱਦ ਵੈੱਡ ਦੀ ਪੂਰੀ ਚੰਗੀ ਆ। ਬਾਕੀ ਵੀਰੇ ਦੁੱਧ ਕਰਮ ਵਾਲੀ ਖੁੱਲਾ ਹੀ ਪਾ ਜੂਗੀ। ਤੇ ਜਿਹੜਾ ਦੋ ਨੰਬਰ ਨਗ ਆ ਗਿਆ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਵੀਰੇ ਦੂਜਾ ਸੂਆ ਝੋਟੀ ਆ।
ਇਹ ਗੱਭਣ ਆ ਕਿ ਸੂਈ ਵੀ?
ਨਾ ਵੀਰੇ, ਆ ਸੂਈ ਆ ਬੱਚਾ ਇਹਦਾ, ਇਹਨੂੰ ਸੂਈ ਨਾਲ ਵੀਰੇ ਸੱਤਵਾਂ ਦੇਣਾ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਆ?
ਇਹਦੇ ਮਗਰ ਮੈਂ ਕਹਿੰਦਾ ਕੱਟੀ ਆ ਵੀਰੇ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟੀ ਆ। ਇਹ ਵੀ ਜੇਰ ਜੱਪੇ ਦੀ ਵੀਰੇ ਸਾਫ ਆ,
ਹਾਂਜੀ, ਮੈਂ ਕਿਹਾ ਫੁੱਲ ਐ ਜਮਾ ਕਲੀਅਰ, ਛੇ ਦੰਦ ਵਾਲੇ ਵੀਰੇ ਇਹ।
ਮੂੰਹ ਤੋਂ ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ, ਗਾਰੰਟੀ ਹੋਊ, ਚਾਹੇ ਕੋਈ ਇੱਥੇ ਦੰਦ ਪੱਟ ਲਵੇ ਆ ਕੇ।
ਮੈਂ ਕਿਹਾ ਦੰਦ ਹਾਂਜੀ ਦੂਜਾ ਸੂਆ ਜੀ। ਮੈਂ ਕਿਹਾ ਪੂਰੀ ਹਾਂਜੀ ਦੰਦ ਪੱਟ ਕੇ ਦੇਖ ਲਵੇ ਜੀ ਆਣ ਕੇ।
ਕਿੰਨਾ ਦੁੱਧ ਤਿਆਰ ਹੈ ਇਹਦੇ ਥੱਲੇ ਅੱਜ ਜੋਕ ਕੇ ਦੇ ਦਾਂਗੇ?
ਹੁਣ ਗਿਆਰਾਂ ਕਿਲੋ ਤਿਆਰ ਆ ਜੀ ਕੰਡੇ ਵਾਲਾ। ਮੈਂ ਕਿਹਾ ਪੂਰਾ ਜੀ ਐਨ ਭਾਵੇਂ ਦੋ ਡੰਗ ਅਗਲਾ ਛੇਆਂ ਦਿਨਾਂ ਦੀ ਸੂਈ ਆ ਜੀ।
ਛੇਆਂ ਦਿਨਾਂ ਦੀ ਸੂਈ ਥੱਲੇ। ਠੀਕ ਆ, ਜੇਰ ਜੱਪੇ ਥਣਾਂ ਦੀ ਭਾਰ ਪਿੱਛੇ ਦੀ।
ਮੈਂ ਕਿਹਾ ਜੀ ਘਰੇ ਆਪਣੇ ਸੂਈ ਆ, ਕੋਈ ਲਾਂਭੇ ਵਾਲਾ ਕੰਮ ਨਹੀਂ ਇਹਦਾ।
ਠੀਕ ਹੈ ਵੀਰੇ, ਤੋਰ ਦਿਆ ਕਰੋ ਜੀ ਨਾਲ ਦੀ ਨਾਲ।
ਖੋਲ
ਬਾਕੀ ਵੱਡੀ ਝੋਟੀ ਆ ਵੀਰੇ, ਗੋਲ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ। ਇੱਕ ਵੀਰੇ ਵੀਡੀਓ ਬਣਾਉਣ ਦਾ ਨਾ ਸਮਾਂ ਨੋਟ ਕਰ ਲਿਓ ਜੀ, ਦੋ ਵੱਜ ਕੇ ਤੇ ਅੜਤਾਲੀ ਮਿੰਟ ਹੋਏ ਆ। ਸ਼ਾਮ ਨੂੰ ਵੀਰੇ ਚਵਾਈ ਕਿੰਨੇ ਵਜੇ ਕਰਦੇ ਹੁੰਦੇ?
ਚਵਾਈ ਵੀਰੇ ਛੇ ਵਜੇ, ਸੁਬਾਹ ਵੀ ਛੇ ਵਜੇ, ਸ਼ਾਮ ਨੂੰ ਵੀ ਛੇ ਵਜੇ।
ਛੇ ਵਜੇ। ਹਜੇ ਜਾਣੀ ਤਿੰਨ ਸਾਢੇ ਤਿੰਨ ਘੰਟੇ ਚਵਾਈ 'ਚ ਬਾਕੀ ਆ।
ਹਾਂਜੀ ਪਏ ਆ ਵੀਰੇ।
ਕੋਈ ਵੀ ਸੱਜਣ ਟਾਈਮ ਟੂ ਟਾਈਮ ਆਪਦੀ ਚਵਾਈ ਕਰ ਸਕਦਾ ਜੀ। ਬਾਕੀ ਵੀਰੇ ਮਾਰਨਿੰਗ ਕਿੰਨੇ ਵਜੇ ਕੀਤੀ ਸੀਗੀ ਜੀ?
ਵੀਰੇ ਛੇ ਵਜੇ ਦੀ ਚਵਾਈ ਹੋਈ ਹੋਈ ਆ।
ਠੀਕ ਆ ਜੀ, ਮਾਰਨਿੰਗ ਵੀ ਵੀਰੇ ਛੇ ਵਜੇ ਦੀ ਹੋਈ ਆ, ਇੱਧਰ ਨੂੰ ਲੈ ਚੱਲਿਓ।
ਇੱਧਰ ਨੂੰ
ਜਾਣੀ ਟਾਈਮ ਟੂ ਟਾਈਮ ਚਵਾਈ ਹੋਈ, ਇਹ ਨਹੀਂ ਬਈ ਆਪਣੇ ਬਾਜ਼ਾਰ ਛੱਡੇ ਆ।
ਨਾ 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 ਵੀਰੇ ਕੋਈ ਨਹੀਂ, ਆ ਦੇਖ ਲਓ ਟਾਈਮ ਉਹਦੇ ਮਈਆਂ ਅੜ ਜਾਂਦੀਆਂ ਹੁਣ ਨੂੰ ਤਾਂ।
ਸਹੀ ਗੱਲ ਆ, ਹੁਣ ਨੂੰ ਤਾਂ ਫਸੀਆਂ ਖੜੀਆਂ ਹੋਣੀਆਂ ਸੀ, ਇਹ ਵੀ ਗੱਲ ਬਾਈ ਦੀ ਸਹੀ ਆ।
ਹਾਂਜੀ
ਬਾਕੀ ਗੋਲ ਪਿੱਠ ਪੂਰਾ, ਵਜਨ ਵਜੂਦ ਪੂਰਾ ਚੰਗਾ, ਕੁੰਡਾ ਸਿੰਗ ਗੋਲ ਵੀਰੇ। ਆਪਾਂ ਫੇਸ ਕੁਆਲਿਟੀ ਵੀ ਦਿਖਾ ਦਿੰਨੇ, ਚੰਗੀ ਆ, ਦੁੱਧ ਵਾਲਾ ਨਗ ਕਹਿ ਸਕਦੇ ਆ। ਬੱਚਾ ਇਹਦੇ ਮਗਰ ਵੀ ਕੱਟੀ ਆ ਜਾਂਦੀ ਆ। ਬਾਕੀ ਪਤਲੀ ਚਮੜੀ ਆ ਜੀ। ਦੁੱਧ ਬਾਈ ਦੱਸਦਾ ਕਿ ਚੰਗਾ ਪਾਊ, ਜਿਹੜਾ ਅੱਜ ਦਾ ਦੁੱਧ ਆ ਉਹ ਗਿਆਰਾਂ ਕਿਲੋ ਤਿਆਰ ਆ।
ਲਿਆ ਮਗਰ ਝੱਕਿਆ ਕਰ
ਮੋੜ ਲਿਆ ਵੀਰੇ, ਤੁਸੀਂ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਥਣ ਪੂਰਾ ਟੌਪ ਦਾ ਲੱਗਿਆ ਵਾ, ਇੱਕ ਨਗ ਨਾਲ ਇੱਕ ਨਗ ਫ੍ਰੀ ਵਾਲੀ ਗੱਲ ਹੋ ਜਾਣੀ ਆ। ਬੱਚਾ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ।
ਬਸ।
ਇਹਦੀ ਵੀਰੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀਰੇ ਇੱਕ ਸੱਤਰ ਆ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ।
ਫਿਰ ਮਾਨਤਾਨ ਕਰ ਦਾਂਗੇ ਵੀਰੇ ਪੰਜ ਹਜ਼ਾਰ ਰੁਪਇਆ ਦੋਨਾਂ 'ਚ।
ਠੀਕ ਆ ਜੀ, ਇੱਕ ਲੱਖ ਸੱਤਰ ਹਜ਼ਾਰ ਰੁਪਿਆ ਡਿਮਾਂਡ ਆ। ਜੇ ਕੋਈ ਵੀਰੇ ਜੋੜਾ ਲੈ ਜਾਊਗਾ ਤਾਂ ਮਾਨਤਾਨ ਉਹਦਾ ਜ਼ਿਆਦਾ ਹੋ ਜਾਊਗਾ। ਪੂਰੀ ਵੱਡੀ ਕੱਦ ਵੱਡ ਵਾਲੀ ਆ, ਕੋਈ ਹਾਂ ਛੋਟੀਆਂ ਝੋਟੀਆਂ ਨਹੀਂ, ਚੰਗੇ ਪਸ਼ੂ ਆ। ਇਹ ਬਈ ਹਰਿਆਣੇ ਦੇ ਆ ਕਿ ਇੱਧਰਲੇ ਆ?
ਵੀਰੇ ਇਹ ਹਰਿਆਣੇ ਦੀਆਂ, ਇਹ ਤਿੰਨੇ ਤਿੰਨੇ ਮਈਆਂ ਹਰਿਆਣੇ ਚੋਂ, ਇੱਕ ਅੰਦਰ ਗੱਭਣ ਮੈਂ ਖੜੀ ਆ ਹਰਿਆਣੇ ਚੋਂ ਆਈ, ਉਹ ਹਰਿਆਣੇ ਦੀ ਵੀ ਕਵਾਂਗੇ।
ਇਹ ਹਰਿਆਣੇ ਦੀ ਆ। ਠੀਕ ਆ, ਜਿਹੜੀ ਜਾਣੀ ਹਰਿਆਣੇ ਚੋਂ ਆਈ ਹੋਈ ਉਹ ਹਰਿਆਣੇ ਕਵਾਂਗੇ, ਜਿਹੜੀ ਇੱਧਰਲੀ ਹੋਈ ਉਹ ਇੱਧਰਲੀ ਕਹਿ ਕੇ ਦੇਵਾਂਗੇ।
ਹਾਂਜੀ ਜਿਹੜੀ ਇੱਧਰਲੀ ਉਹ ਇੱਧਰਲੀ ਕਹਿ ਕੇ ਦੇਵਾਂਗੇ ਵੀਰੇ।
ਜਿਹੜਾ ਤਿੰਨ ਨੰਬਰ ਨਾਗ ਆ ਗਿਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਦੂਜਾ ਸੂਆ।
ਇਹ ਵੀ ਸੂਈ ਵੀ ਆ ਜੀ,
ਨਹੀਂ ਵੀਰੇ ਇਹ ਗੱਭਣ ਹਾਲੇ ਤਾਂ, ਹਾਲੇ ਪੰਜ ਛੇ ਦਿਨ ਪਏ ਇਹਦੇ ਪਏ ਆ ਇਹਦੇ ਦਿਨ, ਹਾਲੇ ਤਾਂ ਚੀੜ ਚੀੜ ਮਾਰਦੀ ਆ ਤਾਂ।
ਹਜੇ ਪੰਜ ਛੇ ਦਿਨ ਲੈਂਦੀ ਆ, ਪਏ ਆ। ਠੀਕ ਆ, ਸੂਆ ਦੂਜਾ, ਪੰਜ ਛੇ ਦਿਨ ਪਏ ਆ ਤੇ ਤਿਆਰੀ ਵੀਰੇ ਐਚ ਐਫ ਗਾਈਆਂ ਵਰਗੀ ਕਰੀ ਫਿਰਦੀ ਆ,
ਮੈਂ ਕਿਹਾ ਜੀ ਇਹਦੀ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਆ ਆਪਣੀ ਝੋਟੀ ਦੀ, ਐਨ ਪੂਰੀ ਜੀ, ਭਾਵੇਂ ਕੋਈ ਸਵਾ ਕੇ ਲੈ ਜੇ ਆਪਣੇ ਘਰੋਂ, ਕੋਈ ਉਹੋ ਜਿਹੀ ਗੱਲ ਨਹੀਂ ਇਹਦੀ, ਕੋਈ ਭਾਰ ਦਾ ਜਾਂ ਕਿਸੇ ਭੂਰ ਛਿੱਟੇ ਦਾ, ਆਪਣੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਦਿੱਤਾ ਹੋਊ ਵੀਰੇ, ਕੋਈ ਸ਼ੱਕ। ਠੀਕ ਆ ਵੀਰੇ, ਇਹਨੂੰ ਨਾ ਫੁੱਲ ਗਾਰੰਟੀ ਆ।
ਚਾਹੇ ਕੋਈ ਫੋਨ ਤੇ ਮੰਗਾ ਲਵੇ ਆਪਾਂ ਤੋਂ,
ਠੀਕ ਆ, ਚਾਹੇ ਜੇ ਕੋਈ ਸੱਜਣ ਦੂਰੋਂ ਨੇੜੋਂ ਆਉਣਾ ਚਾਹੁੰਦਾ ਹੋਵੇ, ਘਰ ਦੀ ਵੀ ਗਾਰੰਟੀ ਆ।
ਫੋਨ ਤੇ ਮੰਗਾ ਲਵੇ ਤੇ ਘਰ ਦੀ ਵੀ ਗਾਰੰਟੀ ਹੋਊ ਵੀਰੇ ਆਪਣੀ, ਫੁੱਲ ਗਾਰੰਟੀ ਹੋਊ ਇਹਦੀ। ਖੋਲ ਬਈ
ਤੋਰ ਦੀ ਵੀਰੇ ਨਾਲ ਦੀ ਨਾਲ। ਵੱਖਰੀ ਚੀਜ਼ ਆ ਜੀ ਇਸ ਚ ਮੱਝ ਚ, ਐਚ ਐਫ ਗਾਈਆਂ ਵਾਂਗੂ ਹਵਾਨਾ ਤਿਆਰ ਕੀਤਾ, ਇੰਨੀ ਤੱਕ ਕਿਸੇ ਕਿਸੇ ਨਗ 'ਚ ਹੀ ਆਉਂਦੀ ਹੁੰਦੀ, ਖਾਸ ਕਰਕੇ ਮੱਝਾਂ 'ਚ ਜੀ। ਵਜਨ ਵਜੂਦ ਪੂਰਾ ਚੰਗਾ।
ਹਲ ਤਾਂ ਗੱਡੀ ਚ ਆਉਣੀ ਭੋਰਾ ਕਾ ਖੁਸ਼ਕ ਹੋ ਗਈ, ਨਹੀਂ ਤਾਂ ਬੜਾ ਲੇਵਾ ਸੀ ਇਹਨੂੰ, ਹੱਦੋਂ ਵੱਧ ਹੀ ਲੇਵਾ ਸੀਗਾ।
ਠੀਕ ਹੈ ਵੀਰੇ। ਬਾਕੀ ਜਿਹੜੇ ਹਿਸਾਬ ਨਾਲ ਵੀਰੇ ਹਵਾਨਾ ਐਵੇਂ ਆਪਾਂ ਵੀਹ ਬਾਈ ਕਿਲੋ ਕਹਿ ਦਈਏ ਉਹਦਾ ਕੋਈ ਫਾਇਦਾ ਨਹੀਂਗਾ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਕਿ ਖੁੱਲਾ ਹੀ ਪਿਆ ਜੂਗੀ। ਬਾਕੀ ਚੰਗੀ ਆ, ਗੋਲ ਸਿੰਗ ਆ, ਵਜਨ ਵਜੂਦ ਦੀ ਪੂਰੀ ਚੰਗੀ ਆ। ਡੇਟ ਮੁਤਾਬਕ ਦਿਨ ਹਜੇ ਪਏ ਆ ਜੀ, ਪੰਜ ਤੋਂ ਸੱਤ ਪਏ ਆ ਜੀ। ਤਿਆਰੀ ਅੱਜ ਵੀ ਸੋਹਣੀ ਕਰੀ ਬੈਠੀ ਆ। ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ ਥਣਾਂ ਦੀ, ਭਾਰ ਪਿੱਛੇ ਦੀ, ਚਾਹੇ ਕੋਈ ਆਨਲਾਈਨ ਮੰਗਾ ਕੇ ਲੈ ਜੇ, ਆਪਣੇ ਘਰ ਤੀਕਰ ਗਾਰੰਟੀ ਹੋਊਗੀ।
ਰੋਕ ਲਾ, ਰੋਕ ਲਾ, ਰੋਕ ਲਾ ਡਿੱਬੜੂ।
ਥੋੜਾ ਜਿਹਾ ਨਾ ਕਾਹਲੀਆਂ ਕਾਹਲੀ ਕਰਦੇ ਪਸ਼ੂ, ਕੋਈ ਗੱਲ ਨਹੀਂ, ਲੈ ਚੱਲੀ ਵੀਰੇ।
ਚੱਲ ਆ ਜਾ, ਆ ਜਾ ਹੌਲੀ ਹੌਲੀ।
ਪੂਰਾ ਗੋਲ ਸਿੰਗ ਆ, ਬਾਕੀ ਸੋਹਣਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਪੋੜ ਛਾਂਗ, ਭੋਰਾ ਵੀ ਨਹੀਂ ਇਹਦੇ, ਚੈੱਕ ਕਰ ਸਕਦੇ ਹੋ। ਫਿਟਨੈਸ ਵਾਲਾ ਹਵਾਨਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਵੀਰੇ, ਜਿਹੜੇ ਲੈਣੇ ਹੀ ਆ ਜੀ
ਵੀਰੇ ਦੇਣ ਵਾਲਾ ਕੰਮ ਇਹਦਾ ਡੇਢ ਦੀ ਦੇ ਦਾਂਗੇ ਬਸ, ਇਹ ਅੱਜ ਡੇਢ ਦੀ ਦੇ ਦਾਂਗੇ।
ਅੱਜ?
ਜੇ ਕੋਈ ਬੰਦਾ ਸਵਾ ਕੇ ਲਊ ਫਿਰ ਉਹ ਜਿਹੇ ਹਿਸਾਬ ਦਾ ਮੁੱਲ ਹੋਊ ਇਹਦਾ।
ਠੀਕ ਆ, ਹਾਂਜੀ, ਫਿਰ ਉਹੋ ਜਿਹੇ ਹਿਸਾਬ ਨਾਲ।
ਹਾਂਜੀ ਹਾਂਜੀ।
ਬਾਕੀ ਚੰਗੀ ਬਹੁਤ ਆ, ਬਰੀਕੀਆਂ ਬਹੁਤ ਨੇ, ਜਮਾ ਕਾਗਜ਼ੀ ਪਿੰਡਾ ਇਹਦਾ, ਕੋਈ ਐ ਨਹੀਂਗਾ
ਬਾ ਐਵੇਂ ਆਪਾਂ ਲੋਕਾਂ ਨੂੰ ਮੁੱਲ ਡਰਾਉਣ ਵਾਲੇ ਨਹੀਂ ਕਰਨੇ, ਆਪਾਂ ਦੇਣ ਵਾਲੇ ਕਰਨੇ ਆ, ਗਾਹਕ ਹੀ ਬਣਾਉਣੇ ਆਪਾਂ ਤਾਂ।
ਦੇਣ ਵਾਲੇ ਕਰਨ। ਬਾਕੀ ਵੀਰੇ ਯਾਰ ਚੀਜ਼ਾਂ ਵੀ ਹੈਗੀਆਂ, ਐ ਨੀਗਾ ਕੋਈ।
ਹਾਂ
ਚਲੋ ਸੌਦਾ ਬਾਅਦ ਦੀ ਗੱਲ ਆ, ਜਿਹੜਾ ਇੱਥੇ ਆਇਆ ਐ ਨੀ ਯਾਰ ਤੁਸੀਂ ਬਾਈ ਦਿਖਾਇਆ ਦਿਖਾਇਆ ਕੀ ਸੀ, ਨਿਕਲਿਆ ਕੀ, ਉਹ ਗੱਲਾਂ ਨਹੀਂ।
ਹਾਂ, ਛੱਡ ਕੇ ਨਾ ਜਾਊਗਾ ਵੀਰੇ। ਹਾਂ
ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੀ ਮਿਲੂਗੀ ਝੋਟੀ ਤੁਹਾਨੂੰ।
ਛੱਡ ਦੇ ਖੋਲ
ਨਗ ਆ ਗਿਆ ਵੀਰੇ ਆਪਣਾ ਚਾਰ ਨੰਬਰ ਜੀ।
ਇਹਨੂੰ ਵੀਰੇ, ਦੂਜਾ ਦਿਨ ਹੀ ਸੂਈ ਨੂੰ ਅੱਜ ਸੂਆ ਪਲੂਣ ਸੂਈ ਹੈ ਵੀਰੇ ਇਹ, ਦੰਦੋਂ ਪੂਰੀ ਆ ਬਾਈ, ਝੂਠ ਨਹੀਂ ਬੋਲਣਾ ਆਪਾਂ।
ਸੂਆ ਕਿੰਨਵਾਂ ਜੀ? ਦੰਦੋ ਜੀ? ਠੀਕ ਆ, ਵੈਸੇ ਵੱਡੀ ਹੋ ਕੇ ਬਣੀ ਆ।
ਖੋਲੀ ਇਹਨੂੰ, ਵੱਡੀ ਹੋ ਕੇ ਬਣੀ ਹੋਈ ਆ ਵੀਰੇ। ਇਹ ਇੱਧਰਲੀ ਆ, ਇਹ ਬਾਹਰਲੀ ਨਹੀਂ ਗੀ, ਇਹ ਇੱਧਰਲੀ ਕਹਿ ਕੇ ਦੇਵਾਂਗੇ ਆਪਾਂ, ਗਲਤ ਕੰਮ ਨਹੀਂ ਕਰਨਾ, ਇਹ ਲੋਕਲ ਆ।
ਤੇ ਬੱਚਾ ਕੀ ਹੈ? ਇਹ ਇੱਧਰਲੀ ਹੈ, ਅੱਛਾ ਲੋਕਲ ਲਈ ਆ। ਠੀਕ ਆ, ਤੇ ਬੱਚਾ ਇਹਦੇ ਮਗਰ ਕੀ ਆ ਜਾਂਦਾ?
ਹਾਂਜੀ, ਇਹਦੇ ਮਗਰ ਕੱਟਾ ਜੀ, ਕੱਲ ਦਾ ਨਾੜੂਗਾ ਉਹਦੇ ਨਾਲ ਆਈ।
ਇਹਦੇ ਮਗਰ ਕੱਟਾ ਆ ਜਾਂਦਾ ਜੀ। ਠੀਕ ਹੈ ਜੀ।
ਹਾਂਜੀ,
ਤੇ ਦੂਜਾ ਦਿਨ ਹੋ ਗਿਆ ਸੂਈ ਨੂੰ, ਜੇਰ ਜੱਪੇ ਦੀ ਸਾਫ ਆ ਵੀਰੇ, ਵਜਨ ਵਜੂਦ ਬੜਾ ਬਾਈ ਨਾ।
ਜੇਰ ਜੱਪੇ ਦੀ ਗਾਰੰਟੀ ਹੈ ਜੀ। ਵਜਨ ਬਹੁਤ ਆ ਵੀਰੇ, ਇਹ ਚੜ ਕੇ ਰਹੀ ਹੈ, ਪਹਿਲਾਂ ਦੋ ਤਿੰਨ ਗੇੜ ਖਾ ਗਈ ਬੰਦੇ ਕਹਿੰਦੇ।
ਠੀਕ ਆ, ਗੋ
ਹਾਂਜੀ, ਹੁਣ ਮੰਨ ਕੇ ਚਲੋ ਦਸ ਕਿਲੋ ਹੁਣ ਵੀ ਬੋਲੀ ਤਿਆਰ ਹੋਊ ਥੱਲੇ ਦੇ, ਦੂਜੇ ਦਿਨ ਦੀ ਦੇਖ ਲਓ, ਅਗਲਾ ਦੋ ਡੰਗ ਚੋ ਲਵੇ ਆਪਣੇ ਘਰੇ ਤੇ ਮੈਂ ਕਿਹਾ ਤਸੱਲੀ ਕਰ ਲਵੇ ਜੀ।
ਦੂਜੇ ਦਿਨ ਥੱਲੇ। ਠੀਕ ਆ, ਆਪਣੇ ਘਰੇ ਚੋ ਕੇ ਲੈ ਜੇ, ਫੁੱਲ ਨਿੱਗਰ ਆ ਵੀਰੇ, ਕੱਦ ਵੈਡ ਵਾਲੀ ਆ, ਕੋਈ ਆਏ ਨਹੀਂ, ਛੋਟੀ ਆ। ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ। ਬੱਚਾ ਇਹਦੇ ਮਗਰ ਆ ਜਾਂਦਾ ਕੱਟਾ। ਇਹਦੇ ਇੱਕ ਵੀਰੇ ਹਾਂ
ਇਹਦੇ ਮਾੜਾ ਜਿਹਾ ਨਾਲ ਸਾਂਗ ਹੈਗਾ, ਉਹ ਚ ਧਾਰਾਂ ਆਉਂਦੀਆਂ ਪੰਜ ਸੱਤ, ਕਹਿ ਕੇ ਦੇਵਾਂਗੇ ਆਪਾਂ।
ਜਾਣੀ ਚੱਲਦੀ ਆ ਉਹ।
ਚੱਲਦੀ ਆ, ਧਾਰਾਂ ਆਉਂਦੀਆਂ ਪੰਜ ਸੱਤ, ਹੌਲੀ ਹੌਲੀ।
ਠੀਕ ਆ, ਇੱਕ ਨਾ ਥਾਣਾ ਛੋਟਾ ਥਾਣਾ ਜਾਂ ਫੋਟ ਕਹਿ ਸਕਦੇ ਆ ਆਪਾਂ ਉਹਨੂੰ ਵੀਰੇ, ਉਹਦੇ ਚ ਧਾਰਾਂ ਆਉਂਦੀਆਂ, ਆਪਾਂ ਕਹਿ ਕੇ ਦੇਣੀ ਆ, ਆਪਾਂ ਦਿਖਾ ਦਾਂਗੇ ਉੱਥੇ। ਜੇ ਇੱਥੋਂ ਦਿਸ ਗਈ ਤਾਂ ਤੁਸੀਂ ਆਪ ਹੀ ਨਿਗਾਹ ਮਾਰ ਸਕਦੇ ਹੋ ਜੀ। ਆਪਾਂ ਕਿਸੇ ਵੀਰ ਨੂੰ ਕਹਿ ਦਈਏ ਬਈ ਨਹੀਂ ਚੱਲਦੀ, ਇੱਥੇ ਆ ਕੇ ਚੱਲ ਪਏ, ਉਹਦਾ ਫਾਇਦਾ ਨਹੀਂ, ਲਾਂਭਾ ਲੈਣ ਦਾ ਕੋਈ ਫਾਇਦਾ ਨਹੀਂ ਵੀਰੇ।
ਨਹੀਂ ਨਹੀਂ ਬਾਈ, ਚੱਲਦੀ ਆ, ਕਹਿ ਕੇ ਦੇਵਾਂਗੇ ਆਪਾਂ, ਗਲਤ ਕੰਮ ਨਹੀਂ ਕਰਨਾ।
ਬਾਕੀ ਆਪਾਂ ਚੈੱਕ ਕਰਾ ਦਿੰਦੇ, ਇੱਧਰ ਨੂੰ ਹੱਕ ਦਿਓ ਵੀਰੇ ਥੋੜਾ ਜਿਹਾ, ਆਪਾਂ ਨਾ ਚੈੱਕ ਹੀ ਕਰਾ ਦਿੰਦੇ, ਡਰਦੇ ਆ ਥੋੜੇ ਜਿਹੇ ਪਸ਼ੂ। ਲਓ ਜੀ, ਕਰੋ ਚੈੱਕ। ਇਹ ਚੱਲਦੀ ਆ, ਆਉਂਦੀ ਆ, ਆਉਂਦੀਆਂ ਪੰਜ ਸੱਤ ਧਾਰਾਂ ਹੀ ਆ।
ਆਉਂਦੀਆਂ ਪੰਜ ਸੱਤ ਧਾਰਾਂ ਆਉਂਦੀਆਂ ਵੀਰੇ। ਹਾਂਜੀ,
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਸ ਇਹ ਵੀਰੇ ਇੱਕ ਵੀਹ ਦੀ ਦੇ ਦਾਂਗੇ।
ਇਹ ਛਾਖ ਕਰਨੀ ਆ, ਊਂ ਨਹੀਂ ਮਿਲਣੀ ਸੀਗੀ।
ਉਹ ਵੀ ਝੋਟੀ ਡੇਢ ਦੀ ਸੀ ਇਹ, ਇਹ ਸਾਂਗ ਨੇ ਮਾਰੀ ਆ, ਹਾਲ ਤਾਂ ਮੰਨ ਕੇ ਗਿੱਲਾ ਨਾੜੂਗਾ, ਨਾੜੂਗਾ ਭਾਵੇਂ ਦਿਖਾ ਦੂ।
ਹਾਂ, ਊਂ ਨਹੀਂ ਮਿਲਣੀ ਸੀ ਝੋਟੀ। ਸਹੀ ਗੱਲ। ਠੀਕ ਹੈ ਜੀ। ਜੇ ਵੀਰੇ ਸ਼ਾਂਖ ਨਾ ਹੁੰਦੀ ਫੇਰ ਕਿੱਥੇ ਮਿਲਣੀ ਸੀਗੀ।
ਚੱਲ ਪੁੱਤ ਉਧਰੋਂ। ਫੇਰ ਤਾਂ ਪਤਾ ਹੀ ਨਹੀਂ ਸੀ ਯਾਰ ਕਿੰਨੇ ਦੀ ਝੋਟੀ ਸੀਗੀ।
ਸਹੀ ਗੱਲ ਆ। ਤੇ ਬਾਕੀ ਬੱਚੇ ਦਾ ਨਾੜੂਆ ਨਾਲ ਆ, ਛੋਟਾ ਜਿਹਾ, ਵੈਸੇ ਕੁਛ ਤਾਂ ਖਾ ਗਈ ਮੱਝ ਤੇ ਹੈਗਾ ਥੋੜਾ ਜਿਹਾ।
ਜੇਰ ਜੱਪੇ ਦੀ ਫੁੱਲ ਸਾਫ ਆ।
ਮੈਂ ਕਿਹਾ ਫੁੱਲ ਗਾਰੰਟੀ ਵੀਰੇ।
ਠੀਕ ਆ। ਨਾਗ ਆ ਗਿਆ ਵੀਰੇ ਆਪਣਾ ਪੰਜ ਨੰਬਰ ਜੀ। ਇਹਦਾ ਸੂਆ ਕਿੰਨਾ ਜੀ?
ਖੋਲ। ਇਹ ਵੀਰੇ ਦੂਜੇ ਸੂਏ ਝੋਟੀ ਆ, ਗੱਬਣ ਆ ਵੀਰੇ।
ਇਹ ਗੱਭਣ ਆ ਜੀ। ਕਿੰਨਾ ਸਮਾਂ ਲੈਂਦੀ ਆ?
ਇਹਦੇ ਦਿਨ ਵੀਰੇ ਹਲੇ ਸੱਤ ਪਏ ਆ, ਹਲੇ ਸੱਤ ਦਿਨ ਪਏ ਇਹਦੇ।
ਹਾਂਜੀ। ਕਿੰਨਾ ਕਿੰਨਾ ਦੁੱਧ ਪਿਆ ਜੀ?
ਦੁੱਧ ਦੇ ਪਲਾਉਣ ਦਾ ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਆ ਮਗਰਲਾ, ਖੁੱਲਾ ਐਨ ਕੰਡੇ ਵਾਲਾ, ਕਹਿਣ ਵਾਲਾ ਨਹੀਂ ਹੋਊਗਾ ਇੱਥੇ ਵੀਰੇ।
ਖੁੱਲਾ। ਠੀਕ ਆ। ਹਵਾਨਾ ਚੈੱਕ ਕਰੋ, ਬਾਹਰ ਲੈ ਆਈ ਵੀਰੇ ਇਹਨੂੰ ਖੁੱਲੇ ਚ, ਇਹਦੇ ਤੇ ਰਹਿੰਦਾ ਮੰਜਾ।
ਬਾਹਰ ਖੁੱਲੇ ਬੋਲ। ਮੈਂ ਕਿਹਾ ਯਾਰ ਇੱਕ ਨੰਬਰ ਬੰਦੇ ਨੇ ਬੜੀ ਰੀਝ ਨਾਲ ਸਾਂਭੀ ਹੈ ਯਾਰ।
ਸਹੀ ਗੱਲ ਆ, ਪੂਰੀ ਰੀਝ ਨਾਲ ਸਾਂਭੀ ਆ, ਦਿਖਦੀ ਆ ਬਈ ਮਾਲਕਾਂ ਦੀ ਸੇਵਾ ਹੋਈ ਵੀ ਆ। ਉੱਪਰ ਪਿੱਠ ਪੂੜਾ ਇੰਨਾ ਚੌੜਾ ਬਈ ਮੰਜਾ ਰਹਿੰਦਾ ਉੱਤੇ ਆ, ਸਾਰੇ ਬਾਹਰ ਚ ਫਸ ਕੇ ਲੰਘੀ ਆ। ਹੌਲੀ ਤੋਰਿਓ ਜੀ ਥੋੜਾ ਜਿਹਾ,
ਹੌਲੀ ਹੌਲੀ, ਰੋਕ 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 ਰੋਕ,
ਕੋਈ ਗੱਲ ਨਹੀਂ ਜੀ। ਸਮਾਂ ਹਜੇ ਪੰਜ ਚਾਰ ਦਿਨ ਲੈ ਜੂਗੀ। ਸੋਲਾਂ ਸਤਾਰਾਂ ਕਿਲੋ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਰਹੂਗੀ ਜੀ।
ਖੜ ਜਾ ਖੜ ਜਾ, ਮੈਚ ਡਰਦੀ ਆ, ਰੁਕ ਜਾ।
ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਦੁੱਧ ਸੋਲਾਂ ਸਤਾਰਾਂ ਕਿਲੋ। ਜੇ ਐਡੀ ਵਜਨ ਬੈੱਡ ਵਾਲੀ ਨੇ ਨਹੀਂ ਪਾਈ ਫਿਰ ਵੀਰੇ ਦੇਣਾ ਵੀ ਕਿਹਨੇ?
ਆ ਜਾ, ਆ ਜਾ, ਤੁਰਿਆ ਤੁਰਿਆ ਤੁਰਿਆ,
ਥੋੜਾ ਜਿਹਾ ਨਾ ਡਰਨਗੇ ਪਸ਼ੂ, ਕਿਉਂਕਿ ਆਪਾਂ ਗਲੀ 'ਚ ਦਿਖਾ ਰਹੇ ਆ ਤੇ ਉਪਰਾ ਮੰਨਦੇ ਆ ਜੀ ਪਸ਼ੂ।
ਹੌਲੀ।
ਹੋਊਗਾ ਵੀਰੇ ਤਿੰਨ ਫੁੱਟ ਵਾਂਗੂ ਪਿੱਠ ਪੂੜਾ ਚੌੜਾ, ਨਿੱਗਰ ਵਾਲੀ ਆ ਫੁੱਲ, ਸਾਰੀਆਂ ਮੱਝਾਂ ਨਾਲੋਂ ਨਿੱਗਰ ਮੱਝ ਆ ਜੀ।
ਮੈਂ ਕਿਹਾ ਯਾਰ ਆਂਤੀ ਕੋਈ ਨੀ, ਤੈਨੂੰ ਆਪ ਹੀ ਦਿਖਦੀ ਆ।
ਲੈ ਚੱਲੀ, ਕੋਈ ਗੱਲ ਨਹੀਂ ਵੀਰੇ।
ਲੈ ਜਾ ਲੈ ਜਾ, ਹੌਲੀ ਹੌਲੀ।
ਤੇ ਉਦੋਂ ਵੱਧ ਕਰਮ ਵਾਲੀ ਤਿਆਰੀ ਕਰੀ ਬੈਠੀ ਆ। ਐਚ ਐਫ ਗਾਈਆਂ ਵਾਂਗੂ ਹਵਾਨਾ ਫਸਿਆ ਪਿਆ, ਆਪਾਂ ਇੱਥੇ ਚੈੱਕ ਕਰਾ ਦਿੰਨੇ ਆ। ਲਓ ਜੀ, ਪਾਓ ਦਰਸ਼ਨ ਜੀ ਹਵਾਨੇ। ਹਜੇ ਢਿੱਲਾਂ ਬਹੁਤ ਪਈਆਂ ਨੇ ਤੇ ਜਿੱਦੇ ਜਮਾ ਡਾਲਿਆਂ ਤੇ ਹੋਈ ਉਹਦੇ ਤਾਂ ਬਹਿਣ ਚ ਉੱਠਣ ਚ ਦਿੱਕਤ ਮੰਨੂਗੀ।
ਬਹੁਤ ਜ਼ਿਆਦਾ ਪਈਆਂ ਤਾਂ ਗੂੰਦ ਮਾਰਦੀ ਜਮਾਂ। ਆ ਜਗਾੜ ਹੋਊ ਥੱਲੇ ਨਾ, ਕੋਈ ਐ ਨਹੀਂ ਕਹਿ ਨਾ ਲਾਂਭਾ ਨਾ ਦਊਗਾ ਝੋਟੀ ਦਾ ਆਪਾਂ ਨੂੰ ਕਿਸੇ ਦਾ ਵੀ।
ਸਹੀ ਗੱਲ ਆ ਜੀ। ਜਿਹੜੀ
ਉਹ ਇੱਧਰਲੀ ਕਹਿ ਕੇ ਦੇਵਾਂਗੇ, ਇਹਨਾਂ ਦੇ ਵਿੱਚ ਕੋਈ ਵੀ ਆਪਾਂ ਨੂੰ ਲਾਂਭਾ ਤੋਂ ਆਪਾਂ ਦੇਣਦਾਰ ਬੈਠੇ ਆ।
ਲਾਂਭਾ ਨਾ ਦੂਗਾ ਹੈ। ਜਿਹੜੀ ਆਪਾਂ ਪੰਜ ਨੰਬਰ ਦਿਖਾਈਏ ਹਰਿਆਣੇ ਦੀ ਆ, ਪਿਓਰ ਉਹ ਕੱਲੀ ਇੱਧਰਲੀ ਆ।
ਪਿਓਰ ਹਰਿਆਣੇ ਦੀ ਵੀਰੇ, ਸਾਰੀਆਂ ਮੱਝਾਂ ਹਰਿਆਣੇ ਦੀ, ਉਹ ਇਕੱਲੀ ਇੱਧਰਲੀ ਆ, ਇੱਧਰਲੀ ਆ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹਦੀ ਮੁੱਲ ਦਾ ਮੈਂ ਪੰਜ ਲੱਖ ਕਰ ਲਗਿਆ ਆਪਾਂ ਇਹਦੀ, ਬਸ ਦੇਣੀ ਢਾਈ ਦੀ ਆ ਇਹ, ਬਸ ਢਾਈ ਲੱਖ ਦੀ ਝੋਟੀ ਦੇ ਦੇਣੀ।
ਜਾਇਜ਼ ਢਾਈ ਦੀ। ਠੀਕ ਹੈ। ਯੈਸ ਨੋ ਬਾਈ ਕਹਿੰਦਾ ਢਾਈ ਲੱਖ ਦੀ ਦੇਣੀ ਆ, ਪਰ ਵੀਰੇ ਮੇਰੇ ਹਿਸਾਬ ਚ ਪੈਕਅਪ ਚ ਵੀ ਔਖੀ ਜਾਊਗੀ,
ਮੈਂ ਕਹਿੰਦਾ ਪੈਕਅਪ ਚ ਇੱਕ ਦੇ ਨਾਲ ਅਸੀਂ ਮੈਂ ਆਹ ਪਾਲੀ ਬਹੁਤ ਔਖੀਆਂ ਆਈਆਂ ਉਹ ਮੈਂ ਇਹਨੇ ਖੇ ਨਾ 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 ਬਲੈਰੋ ਚ ਆਈਆਂ ਵੀਰੇ, ਬਲੈਰੋ ਚ ਇਹ।
ਔਖੀ ਆਈਆਂ। ਛੋਟੇ ਹਾਥੀ ਚ ਤਾਂ ਨਹੀਂ ਜਾਣੀ ਕਿਸੇ, ਬਲੈਰੋ ਚ ਆਈਆਂ। ਠੀਕ ਹੈ ਵੀਰੇ।
ਹਾਂਜੀ,
ਵਜਨ ਵਾਲੀਆਂ ਮੱਝਾਂ ਵੱਡੀਆਂ ਵੀਰੇ, ਕੋਈ ਐ ਨਹੀਂ ਛੋਟੀਆਂ ਤੇ ਤੰਗ ਹੁੰਦੀਆਂ ਗੀਆਂ। ਇਹ ਤੁਹਾਨੂੰ ਪੰਜ ਨਗ ਦਿਖਾ ਦੇ, ਜਿਹੜੇ ਮੁੱਲ ਕੀਤੇ ਉਹਦੇ ਚੋਂ ਮਾਣ ਤਾਣ ਜ਼ਰੂਰ ਕਰਾਂਗੇ ਬਾਈ ਕਹਿੰਦਾ ਆਏ ਗਏ ਵੀਰ ਦਾ। ਬਾਕੀ ਮੱਝਾਂ ਚੰਗੀਆਂ ਨੇ ਜੀ। ਨਾਗ ਆ ਗਿਆ ਵੀਰੇ ਆਪਣਾ ਛੇ ਨੰਬਰ। ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਦੂਜਾ ਵੀਰੇ,
ਇਹ ਸਮਾਂ ਕਿੰਨਾ ਲੈਂਦੀ ਆ?
ਇਹਦੇ ਦਸ ਦਿਨ ਪਏ ਆ ਵੀਰੇ ਜਿਹੜੇ।
ਹਾਂਜੀ।
ਹਾਂਜੀ, ਦੁੱਧ ਤਾਂ ਪਲਾਉਣ ਦਿੱਤਾ ਚੌਦਾਂ ਪੰਦਰਾਂ ਕਿਲੋ ਦੁੱਧ ਦਾ।
ਕਿੰਨਾ ਦੁੱਧ ਪਿਆ ਜੂ? ਇਹਦਾ ਇੱਧਰਲੀ ਆ ਬਾਈ,
ਨਹੀਂ ਨਹੀਂ ਵੀਰੇ, ਹੈ ਉਧਰ ਹੀ ਪਰ ਫਲਵੈਰੀ ਆ ਇਹਦੇ।
ਫਲੈਰੀ ਹੈ ਤੇ। ਹਾਂ
ਹਾਂ, ਕਹਿ ਕੇ ਦੇਣੀ ਆਪਾਂ। ਖੋਲ ਵੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਪਹਿਲਾਂ ਦੱਸ ਦਿੰਨੇ ਆ ਵੀਰੇ, ਫਲੈਰੀ ਆ ਮੱਝ ਦੇ, ਚੈੱਕ ਕਰ ਸਕਦੇ, ਬਾਕੀ ਤੁਹਾਨੂੰ ਕੈਮਰੇ ਤੇ ਦਿਖਦੀ ਵੀ ਹੋਊ। ਸੂਆ ਬਾਈ ਦੱਸਦਾ ਦੂਜਾ, ਸਮਾਂ ਲਗਭਗ ਹਜੇ ਹਫਤਾ ਲੈ ਜੂਗੀ ਤੇ ਤਿਆਰੀ ਅੱਜ ਵੀ ਸੋਹਣੀ ਕਰੀ ਫਿਰਦੀ ਆ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਹੋੜ ਸ਼ੰਗ ਭੋਰਾ ਵੀ ਨੀ, ਗੋਲ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ। ਇਹ ਕਿਸੇ ਕਿਸੇ ਪਸ਼ੂ 'ਚ ਆ ਹੀ ਜਾਂਦੀ ਹੈ ਜੀ ਫਲੈਰੀ, ਪਰ ਇਹਦਾ ਕੋਈ ਬੱਟਾ ਤਾਂ ਕੋਈ ਨੀ ਗਾ ਹਨਾ ਵੀਰੇ।
ਨਹੀਂ ਨਹੀਂ, ਬੱਟਾ ਕੋਈ ਨਹੀਂ ਵੀਰੇ ਇਹਦਾ।
ਮੋੜ ਲਈ ਵੀਰੇ, ਚੰਗੀ ਆ ਮੱਝ ਊਂ ਗੋਲ ਪਿੱਠ ਪੂੜੇ ਵਾਲੀ, ਸੋਲਾਂ ਸਤਾਰਾਂ ਕਿਲੋ ਪਿਆ ਜੂ।
ਮੈਂ ਬਹੁਤ ਚੰਗੀ ਦੁੱਧ ਦੇ ਦੂੰ ਵੀਰੇ ਹੁਣ ਵੀ ਸੋਲਾਂ ਸਤਾਰਾਂ ਕਿਲੋ ਇੰਕੀ।
ਇਹਦਾ ਫਿਰ ਛੋਟਾ ਜਿਹਾ ਭਾਅ ਵੀਰੇ
ਭਾਅ ਡੇਢ ਦੀ ਦੇਣੀ ਹੈ ਇਹ।
ਇਹ?
ਹਾਂ।
ਠੀਕ ਆ, ਡੇਢ ਲੱਖ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਮੱਝ ਇਹ ਵੀ ਚੰਗੀ ਆ, ਚਲੋ ਕਿਸੇ ਦੇ ਥੋੜੇ ਜਿਹੇ ਪੈਸੇ ਬਚਾਉਣੇ ਆ, ਦੁੱਧ ਚੰਗਾ ਲੈਣਾ, ਮੰਨ ਲਓ ਡੈਰੀ ਦਾ ਕੰਮ ਆ, ਦੁੱਧ ਦਾ ਕੰਮ ਆ, ਉਹਨਾਂ ਨੂੰ ਕਹਿੰਦੀ ਵੀ ਕੀ ਆ, ਦੁੱਧ ਚ ਖੁੱਲਾ ਪਾ ਜੂਗੀ। ਵੱਡੀ ਮੱਝ ਆ, ਹਾਈਟ ਹੁਈਟ ਵੀਰੇ ਸਾਰਿਆਂ ਦੀ ਚੰਗੀ ਆ, ਵਜਨ ਵੀ ਕਰਮ ਵਾਲੀ ਦਾ ਪੂਰਾ ਚੰਗਾ। ਸੱਤ ਨੰਬਰ ਵੀਰੇ ਕਾਲੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਤੀਜਾ ਵੀਰੇ।
ਠੀਕ ਆ, ਸਮਾਂ ਕਿੰਨਾ ਲੈਂਦੀ ਆ ਜੀ ਇਹ?
ਇਹਦਾ ਇੱਕ ਹਫਤਾ ਪਿਆ ਵੀਰੇ ਇਹਦਾ ਵੀ।
ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਦਾ ਪਲਾਉਣ ਦਾ ਵੀਹ ਵੀਹ ਬਾਈ ਕਿਲੋ ਦਾ ਰਿਕਾਰਡ ਸੀ, ਯਾਨੀ ਕਿ ਤੀਜੇ ਸੂਏ ਮੰਨ ਕੇ ਚੱਲ ਪੱਚੀ ਛੱਬੀ ਕਿਲੋ ਤੇ ਜਾਊਗੀ, ਭੋਲੇ ਹੱਥ ਨਾਲ ਜਾਊਗੀ।
ਹੂੰ, ਪੱਚੀ ਛੱਬੀ ਕਿਲੋ ਤੇ ਜਾਊ। ਠੀਕ ਹੈ ਜੀ, ਥਣਾਂ ਦੀ ਗਾਰੰਟੀ ਆ?
ਮੈਂ ਕਿਹਾ ਇੱਕ ਨੰਬਰ ਆ ਜੀ।
ਤੋੜ ਕੇ ਦਿਖਾ ਦੀ ਵੀਰੇ ਇਹਨੂੰ।
ਖੋਲ ਬਾਈ ਇਹਨੂੰ ਮੜੀ ਭੱਜ ਕੇ।
ਕ੍ਰੋਸ ਅੰਗ ਆ ਵੀਰੇ, ਸੂਆ ਤੀਜਾ, ਦੁੱਧ ਪਿਆਊ ਕਰਮ ਵਾਲੀ ਮੱਝਾਂ ਵਰਗਾ, ਫੈਟ ਆਊਗੀ ਚੰਗੀ।
ਠੰਡੀ ਸਲੱਗ ਬਥੇਰੀ ਆ।
ਠੀਕ ਆ, ਸਮਾਂ ਹਫਤਾ ਦਸ ਦਿਨ ਲੈ ਜੂਗੀ।
ਦਸ ਦਿਨ ਲੈ ਜੇ, ਹਫਤਾ ਲੈ ਜੇ,
ਬਾਕੀ ਗਰਮੀ ਆ ਯਾਰ, ਵੱਧ ਵੀ ਸਕਦੇ ਆ, ਘੱਟ ਵੀ ਸਕਦੇ।
ਹਾਂ
ਜੇ ਮੌਸਮ ਠੰਡਾ ਰਿਹਾ ਤਾਂ ਦੋ ਦਿਨ ਵੱਧ ਲੈ ਜੂਗੇ, ਜੇ ਗਰਮੀ ਵੱਧ ਗਈ ਤਾਂ ਦੋ ਦਿਨ ਘੱਟ ਵੀ ਕੱਢ ਸਕਦੀ ਆ।
ਵੱਧ ਵੀ ਕੱਢ ਜੂਗੀ, ਪਹਿਲਾਂ ਵੀ ਸੂ ਸਕਦੀ ਆ।
ਦੁੱਧ ਪਿਆਜੂ ਬਾਈ ਦੱਸਦਾ ਕਿ ਛੱਬੀ ਸਤਾਈ ਕਿਲੋ ਖੁੱਲਾ ਹੀ, ਸੋਹਣਾ ਥਣਾਂ ਦਾ ਸਾਈਜ਼ ਆ, ਟਮਕਣੇ ਜੇ ਵੈਸੇ ਹੀ ਆ ਮਾੜੇ ਮਾੜੇ ਵੀਰੇ।
ਵੈਸੇ ਵੈਸੇ ਵੀਰੇ ਉਤੋਂ ਹੀ ਆ।
ਠੀਕ ਆ, ਪਰ ਚੰਗੀ ਨਿੱਗਰ ਆ ਵੈੜ ਪੂਰੀ, ਕ੍ਰੋਸ ਅੰਗ ਭਾਲਦੇ ਫਿਰਦੇ ਸੀਗੇ ਤੁਸੀਂ ਵੀਰੇ ਚੰਗੇ ਦੁੱਧ ਵਾਲੀ, ਤਾਂ ਚੰਗੇ ਦੁੱਧ ਵਾਲੀ ਆ।
ਹੌਲੀ ਪੂਰੀ ਜੀ ਪੂਰੀ, ਹੌਲੀ ਹੌਲੀ
ਦਿਨ ਜ਼ਰੂਰ ਲੈਂਦੀ ਆ ਹਜੇ, ਅੱਠ ਦਸ ਵੀ ਲਿਜਾ ਸਕਦੀ ਆ, ਹਫ਼ਤਾ ਵੀ ਲਿਜਾ ਸਕਦੀ ਆ।
ਮੋੜ ਲਿਆ।
ਮੋੜ ਲਈ ਵੀਰੇ। ਬੇਲ ਵਜਨ ਦੇ ਪੱਖ ਤੋਂ ਪੂਰੀ ਕਰਮ ਵਾਲੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਟੈਮਕਣੇ ਜਿਹਾ ਵੈਸੇ ਹੀ ਆ ਜਾਂਦੇ ਦੁੱਧ ਵਾਲੇ ਨਗ ਦੇ ਹੀ ਆਉਂਦੇ ਆ, ਇਹ ਵੀ ਤੁਹਾਨੂੰ ਪਤਾ ਹੀ ਆ ਵੀਰੇ। ਤੇ ਇਹਦਾ ਕੱਚੀ ਕੱਚੀ ਦਾ ਕਿੱਡਾ ਕੁ ਭਾਅ ਜੀ?
ਬਾ ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ ਵੀਰੇ ਆਪਾਂ ਇਹ।
ਪਚਾਸੀ ਹਜ਼ਾਰ ਦੀ, ਜਿਹਦੇ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਉੱਤੇ ਹੋਊਗੀ।
ਹਾਂਜੀ, ਉਹਦੇ ਦੀ ਕੁਛ ਹੋਰ ਹੋਊਗੀ ਵੀਰੇ।
ਅੱਜ ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਾਂਗੇ ਜੀ। ਨਾਗ ਆ ਗਿਆ ਵੀਰੇ ਆਪਣਾ ਅੱਠ ਨੰਬਰ ਜੀ, ਤੇ ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਵੀਰੇ।
ਇਹ ਦੂਜਾ, ਇਹ ਸਮਾਂ ਕਿੰਨਾ ਲੈਂਦੀ ਆ?
ਇਹਦੇ ਵੀਰੇ ਹਲੇ ਬਾਰਾਂ ਤੇਰਾਂ ਦਿਨ ਪਏ ਆ, ਖੁੱਲੇ ਹੀ ਪਏ ਆ।
ਖੁੱਲੇ ਹੀ ਪਏ ਆ, ਪੰਦਰਾਂ ਵਾਂਗੂ ਹੀ ਲੈ ਜੂ ਹਜੇ।
ਪੰਦਰਾਂ ਵੀ ਲੈ ਜਾਓ, ਪਰ ਬਾਰਾਂ ਤੇਰਾਂ ਦਿਨ ਦਿਨ ਪੂਰੇ ਹੋਣ ਚ ਹੀ ਪਏ ਇਹਦੇ।
ਠੀਕ ਠੀਕ ਆ, ਕਿੰਨਾ ਦੁੱਧ ਪਿਆ ਜੂ?
ਇਹਦਾ ਵੀਹ ਕਿਲੋ ਪਲੂਣ ਦਿੱਤਾ ਹੋਇਆ ਵੀਰੇ,
ਠੀਕ ਆ, ਵੀਹ ਕਿਲੋ ਪਲੂਣ ਦਾ ਦਿੱਤਾ ਹੋਇਆ, ਸੂਆ ਦੂਜਾ।
ਅਠਾਰਾਂ ਵੀਹ ਦੇ ਵਿੱਚ ਵਿੱਚ, ਜਾਣੀ ਕਿ
ਠੀਕ ਆ, ਇਹ ਵੀ ਕ੍ਰੋਸ ਚ ਗਰਮੀਆਂ ਵਾਲਾ ਤੋਹਫਾ ਹੀ ਆ ਜਾਂਦਾ, ਪਰ ਵਜਨ ਵਜੂਦ ਇਹਦਾ ਵੀ ਕਰਮ ਵਾਲੀ ਦਾ ਚੰਗਾ ਜੀ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੂਟ ਛੰਡ ਭੋਰਾ ਵੀ ਨੀ ਜੀ, ਚੈੱਕ ਕਰ ਸਕਦੇ ਹੋ ਥਣ ਕੱਲਾ ਕੱਲਾ ਨਿਖੜਵਾ।
ਹੌਲੀ ਤੁਰਿਆ ਵੀ
ਚੰਗੀ ਆ ਵੈੜ, ਕੱਲੀ ਕੱਚੀ ਕੱਚੀ ਆ, ਬਾਰਾਂ ਤੇਰਾਂ ਦਿਨਾਂ ਦੀ।
ਮੋੜ ਲਿਆ।
ਤੇ ਇਹਦੀ ਫਿਰ ਕੱਚੀ ਕੱਚੀ ਦੀ ਡਿਮਾਂਡ ਜੀ?
ਬਸ ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰੇ ਇਹ।
ਠੀਕ ਆ ਵੀਰੇ, ਇਹ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦੇ ਰਹਿਣਗੇ ਜੀ। ਧੰਨਵਾਦ।